ਆਹ ਐਲ ਈ ਡੀ ਪੈਨਲ ਕਿੰਨੇ ਦੇ ਦੇਵੋਗੇ ਜੀ?
ਐਲ ਈ ਡੀ ਪੈਨਲ ਤਾਂ ਆਪਾਂ ਫ੍ਰੀ ਦੇਵਾਂਗੇ ਜੀ।
ਮੰਨ ਲਓ ਜਿਹੜਾ ਅਠਾਰਾਂ ਹਜ਼ਾਰ ਵਾਲਾ ਸਿਰਫ ਪੈਂਹਠ ਸੌ ਦਾ ਆਫ ਸੀਜ਼ਨ ਦੇ ਵਿੱਚ।
ਹਾਂਜੀ ਹਾਂ, ਮਤਲਬ ਆਫ ਸੀਜ਼ਨ ਕਰਕੇ ਹੈ ਜੀ ਇਹ, ਸਮਾਨ ਵੀ ਵਧਾਤਾ ਤੇ ਡਿਲੀਵਰੀ ਸਾਰੇ ਪੰਜਾਬ ਦੀ ਆਪਣੀ ਫ੍ਰੀ ਹੈ ਜੀ, ਜਿੱਥੇ ਮਰਜ਼ੀ ਕੋਈ ਮੰਗਾਵੇ।
ਹਾਂ, ਮੈਂ ਕਹਿਣਾ ਜੀ ਇੱਥੇ ਆ ਕੇ ਬੰਦਾ ਹੋਸ਼ ਭੁੱਲਦੇ ਨੇ, ਬੰਦਾ ਉਲਝ ਜਾਂਦਾ ਵੀ ਯਾਰ ਜੇ ਲੈ ਕੇ ਜਾਣਾ ਤਾਂ ਕਿਹੜਾ ਲੈ ਕੇ ਜਾਈਏ।
ਹਾਂਜੀ ਹਾਂ,
ਸਾਰਾ ਇੱਕ ਤੋਂ ਇੱਕ ਪਰਲੇ ਪਾਰ ਦੀਆਂ ਗੱਲਾਂ ਨੇ, ਘੈਂਟ ਚੀਜ਼ ਆ, ਐਨ ਅੱਖਾਂ ਨੂੰ ਖਿੱਚਦੀ ਆਪਦੇ ਵੱਲ, ਸਪੈਸ਼ਲ ਨਿਗਾਹ ਜਾਂਦੀ ਆ ਤੁਰੇ ਜਾਂਦੇ ਬੰਦੇ ਦੀ, ਹਨਾ ਜੀ?
ਹਾਂਜੀ ਹਾਂਜੀ।
ਦੇਖੋ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਬਰਨਾਲੇ 'ਚ ਖੜੇ ਆ ਸਰਦਾਰ ਹੈਂਡਲੂਮ ਵਾਲਿਆਂ ਦੇ। ਬਾਈ ਇਹਨਾਂ ਨੇ ਬਹੁਤ ਘੈਂਟ ਸਕੀਮਾਂ ਚਲਾਈਆਂ ਹੋਈਆਂ ਨੇ, ਜਿਵੇਂ ਵਿਆਹਾਂ ਦੇ ਸੀਜ਼ਨ ਆ ਗਏ, ਦਾਜ ਤੇ ਬਰੀ ਦਾ ਬਹੁਤ ਹੀ ਘੱਟ ਰੇਟ ਦੇ ਵਿੱਚ ਕੰਬੋ ਪੈਕ ਰੱਖੇ ਹੋਏ ਨੇ ਤੇ ਬਹੁਤ ਹੀ ਵਧੀਆ ਸਮਾਨ ਆ। ਦੂਜੀ ਗੱਲ, ਆਜੋ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਆ, ਪੁਰਾਣੀਆਂ ਪੰਜ ਪੰਜ ਹਜ਼ਾਰ ਦੇ ਕੂਲਰ, ਫਰਿੱਜ, ਟੀਵੀ ਸਾਰਾ ਕੁਝ ਕੱਟ ਕੇ ਨਵੀਂ ਚੀਜ਼ ਲਿਜਾ ਸਕਦੇ ਹੋ, ਪੁਰਾਣੀ ਚੀਜ਼ ਕਟਵਾ ਕੇ। ਆਪਣੇ ਨਾਲ ਨੇ ਸਰਦਾਰ ਜੀ ਹੈਂਡਲੂਮ ਦੇ ਓਨਰ ਸਰਦਾਰ ਗੁਰਨਾਮ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਸਿਹਤਾਂ ਠੀਕ ਨੇ ਜੀ? ਅੱਛਾ, ਆਪਾਂ ਆਹ ਕੂਲਰ ਤਾਂ ਰੱਖੇ ਨੇ ਪੋਹ ਦੇ ਮਹੀਨੇ ਦੇ ਵਿੱਚ ਕੋਈ ਖਾ।
ਕੂਲਰ ਨਾ ਇਹ ਆਫ ਸੀਜ਼ਨ ਕਰਕੇ ਲਿਆਂਦੇ ਆਪਾਂ।
ਅੱਛਾ ਜੀ,
ਪਿਛਲੇ ਸਾਲ ਲੋਕਾਂ ਨੂੰ ਕੂਲਰ ਮਿਲੇ ਨਹੀਂ ਜੀ, ਮਿਲੇ ਆ ਤਾਂ ਬਹੁਤ ਮਹਿੰਗੇ ਮਿਲੇ।
ਠੀਕ ਹੈ ਜੀ।
ਐਤਕੀ ਉਹਨਾਂ ਤੋਂ ਆਫ ਸੀਜ਼ਨ ਕਰਕੇ ਅਸੀਂ ਕਿਹਾ ਵੀ ਜਿਹੜੇ ਮੈਂਬਰਾਂ ਨੂੰ ਪਹਿਲਾਂ ਮਹਿੰਗੇ ਮਿਲੇ ਨੇ, ਐਤਕੀ ਆਪਾਂ ਉਹਨਾਂ ਨੂੰ ਸਸਤੇ ਦੇਣੇ ਆਫ ਸੀਜ਼ਨ ਕਰਕੇ ਜੀ।
ਹੂੰ, ਕਿੰਨਾ ਕੁ ਸਸਤਾ ਦੇ ਦੋਗੇ ਜੀ?
ਐਂ ਸਮਝੋ ਵੀ ਪੰਜ ਹਜ਼ਾਰ ਦਾ ਫਰਕ ਪੈ ਜੂ। ਜਿਵੇਂ ਅੱਗੇ ਆਪਾਂ ਥਾਰ ਕੂਲਰ ਅਠਾਰਾਂ ਹਜ਼ਾਰ ਦਾ ਦਿੱਤਾ ਸੀ, ਆਪਾਂ ਹੁਣ ਉਹਨਾਂ ਤੋਂ ਤੇਰਾਂ ਹਜ਼ਾਰ ਰੁਪਏ ਦਾ ਲਿਆ।
ਅੱਛਾ ਜੀ, ਓਕੇ ਜੀ।
ਹਾਂਜੀ ਹਾਂ, ਪੈਂਹਠ ਸੌ ਰੁਪਏ ਦਾ ਆਪਣਾ ਪੁਰਾਣਾ ਕੱਟਿਆ ਜਾਊ, ਪੈਂਹਠ ਸੌ ਰੁਪਏ ਸਿਰਫ ਦੇਣਾ ਪਊ।
ਮੰਨ ਲਓ ਜਿਹੜਾ ਅਠਾਰਾਂ ਹਜ਼ਾਰ ਵਾਲਾ ਸਿਰਫ ਪੈਂਹਠ ਸੌ ਦਾ ਆਫ ਸੀਜ਼ਨ ਦੇ ਵਿੱਚ।
ਹਾਂਜੀ ਹਾਂ, ਮਤਲਬ ਆਫ ਸੀਜ਼ਨ ਕਰਕੇ ਹੈ ਜੀ ਇਹ।
ਹਾਂ, ਇਹ ਉਹੀ ਆ ਜਿਹੜਾ ਟੁੱਟਦਾ ਹੀ ਨਹੀਂ ਹੁੰਦਾ ਜੀ।
ਹਾਂਜੀ ਹਾਂ, ਇਹ ਆਫ ਸੀਜ਼ਨ ਦੋ ਮਹੀਨੇ ਰਹੂ। ਹਾਂਜੀ ਹਾਂ, ਥਾਰ ਕੂਲਰ ਹੈ ਜੀ, ਬਹੁਤ ਵਧੀਆ।
ਠੀਕ ਹੈ ਜੀ,
ਇਹਦੇ ਤੁਸੀਂ ਕਰੋਮ ਵਾਲਾ ਵੀ ਲੈ ਸਕਦੇ ਹੋ, ਲੋਹੇ ਦੇ ਲੈ ਲਓ, ਦੂਜੇ ਲੈ ਲਓ, ਸਾਰਿਆਂ ਦੀ ਦੋ ਸਾਲ ਗਾਰੰਟੀ ਆ।
ਠੀਕ ਹੈ ਜੀ। ਹੂੰ,
ਜਿਵੇਂ ਆ ਵੱਡਾ ਵੀਹ ਹਜ਼ਾਰ ਦਾ ਜੀ, ਪਿਛਲੇ ਸਾਲ ਵਿਕਿਆ ਜੀ ਇਹ, ਇਹ ਵੱਡਾ ਥਾਰ ਕਹਿੰਦੇ ਆ ਜੀ, ਇਹ ਆਪਾਂ ਐਤਕੀ ਪੰਦਰਾਂ ਦਾ ਰੱਖਿਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ, ਇਹਦੇ ਵਿੱਚ ਇਹ ਮੰਨ ਲਓ ਵੀਹ ਹਜ਼ਾਰ ਵਾਲਾ ਪਝੱਤਰ ਸੌ ਚ ਰਹਿ ਗਿਆ।
ਹਾਂਜੀ ਹਾਂ, ਇਹਦੇ ਨਾਲ ਪਝੱਤਰ ਸੌ ਰੁਪਈਆ ਦੇਣਾ ਪਊ। ਹਾਂਜੀ ਹਾਂ,
ਲੈ ਵੀ ਮਿੱਤਰੋ, ਐਦੂ ਵੱਡਾ ਫਾਇਦਾ ਕੀ ਹੋਊਗਾ? ਬਾਕੀ ਹੁਣ ਟਾਈਮ ਆ ਆਫ ਸੀਜ਼ਨ ਦੇ ਵਿੱਚ ਘਰੇ ਲਿਜਾ ਕੇ ਰੱਖ ਲਓ, ਬਾਕੀ ਵਿਆਹ ਸ਼ਾਦੀਆਂ 'ਚ ਕੁੜੀਆਂ ਨੂੰ ਵੀ ਦੇਣਾ ਹੁੰਦਾ, ਹਨਾ ਜੀ?
ਹਾਂਜੀ ਹਾਂਜੀ, ਨੇ ਵਿਆਹ ਸ਼ਾਦੀ ਦੇਣਾ। ਬਾਕੀ ਪੁਰਾਣਾ ਕੂਲਰ ਹੈ ਨਹੀਂ, ਤੁਸੀਂ ਪੁਰਾਣੀ ਅਲਮਾਰੀ ਵੀ ਦੇ ਸਕਦੇ ਹੋ, ਪੇਟੀ ਵੀ ਦੇ ਸਕਦੇ ਹੋ, ਤੇ ਜੇ ਪੁਰਾਣਾ ਟੈਲੀਵਿਜ਼ਨ ਪਿਆ ਉਹ ਦੇ ਸਕਦੇ ਹੋ, ਉਹ ਵੀ ਆਪਾਂ ਪੰਜ ਹਜ਼ਾਰ ਦਾ ਕੱਟ ਦਿਆਂਗੇ ਜੀ।
ਹਾਂਜੀ। ਅੱਛਾ, ਕੋਈ ਹੋਰ ਚੀਜ਼ ਵੀ ਮੰਨ ਲਓ। ਠੀਕ ਹੈ ਜੀ। ਹੂੰ, ਠੀਕ ਹੈ ਜੀ। ਲੈ ਹੂੰ,
ਮੰਨੋ ਇਹ ਤੇਰਾਂ ਹਜ਼ਾਰ ਦਾ ਪੰਜ ਕੱਟ ਕੇ ਸਿਰਫ ਆਪਾਂ ਨੂੰ ਅੱਠ ਹਜ਼ਾਰ ਹੀ ਦੇਣਾ ਪਊ।
ਠੀਕ ਹੈ ਜੀ, ਠੀਕ ਹੈ। ਗੱਲ ਇਹ ਆ ਵੀ ਸਾਰੀਆਂ ਸਾਰੇ ਕੂਲਰਾਂ ਦੇ ਨਾ ਤਾਂ ਰੇਟ ਗਿਣਾਏ ਜਾਣ, ਨਾ ਉਹਨਾਂ ਤੁਹਾਡੇ ਕੋਲੇ ਸਮਾਂ, ਨਾ ਸਰਦਾਰ ਜੀ ਸਾਹਿਬ ਕੋਲੇ ਆ, ਕਿਉਂਕਿ ਕੰਮ ਖਿੱਚਦਾ ਪੂਰਾ ਜੋਰਾਂ ਤੇ ਆ। ਸੋ ਇੱਕ ਮੋਟਾ ਜਿਹਾ ਹਿਸਾਬ ਦੱਸਤਾ ਵੀ ਹਰੇਕ 'ਚ ਹੀ ਫਾਇਦਾ ਹੋਊਗਾ, ਬਾਕੀ ਤੁਸੀਂ ਜਿਹੜਾ ਪਸੰਦ ਕਰੋਗੇ ਆ ਕੇ ਲੈ ਲਿਓ। ਅੱਛਾ ਜੀ, ਇੱਧਰ ਵਾਸ਼ਿੰਗ ਮਸ਼ੀਨਾਂ ਪਈਆਂ ਨੇ, ਹੁਣ ਕੱਪੜੇ ਸੁੱਕਦੇ ਸਕਦੇ ਨਹੀਂ, ਸਭ ਤੋਂ ਵੱਧ ਲੋੜ ਹੁਣ ਇਹਨਾਂ ਦੀ ਆ।
ਵਾਸ਼ਿੰਗ ਮਸ਼ੀਨ ਵੀ ਬਹੁਤ ਵਧੀਆ, ਪੁਰਾਣੀ ਪੰਜ ਦੀ ਕੱਟੀ ਜਾਊ ਆਪਣੀ।
ਠੀਕ ਹੈ ਜੀ,
ਜੇ ਪੰਦਰਾਂ ਵਾਲੀ ਲਓਗੇ, ਪੰਜ ਕੱਟ ਕੇ ਸਿਰਫ ਦਸ ਹਜ਼ਾਰ ਹੀ ਦੇਣਾ ਪਊ, ਪੰਜ ਸਾਲ ਦੀ ਗਾਰੰਟੀ ਹੋਊ ਜੀ।
ਠੀਕ ਹੈ ਜੀ।
ਦੋਨਾਂ ਮੋਟਰਾਂ ਦੀ ਹੁੰਦੀ ਹੈ ਜੀ ਗਾਰੰਟੀ ਇਹਨਾਂ ਦੀ।
ਅੱਛਾ, ਮੈਂ ਕੂਲਰ ਦੀ ਗਾਰੰਟੀ ਪੁੱਛਣੀ ਭੁੱਲ ਗਏ।
ਕੂਲਰ ਦੀ ਦੋ ਸਾਲ ਗਾਰੰਟੀ ਹਿੰਦ ਕੰਪਨੀ ਦੇ ਹੀ ਹੈ ਜੀ, ਕੇਜੀਸੀ ਕੰਪਨੀ ਦੇ ਕੂਲਰ ਆਪਣੇ ਕੋਲੇ।
ਓਕੇ,
ਦੋ ਸਾਲ ਦੀ ਫੁੱਲ ਗਾਰੰਟੀ ਆ, ਮੋਟਰ ਟੂ ਮੋਟਰ ਚੇਂਜ ਕਰਕੇ ਦੇਵਾਂਗੇ ਜੀ।
ਠੀਕ ਹੈ ਜੀ। ਉੱਧਰ ਉਧਰ ਗੀਜ਼ਰ ਪਏ ਨੇ।
ਹਾਂਜੀ ਹਾਂ, ਗੀਜ਼ਰ ਆਪਣਾ ਦੋ ਹਜ਼ਾਰ ਦਾ ਪੁਰਾਣਾ ਕੱਟਿਆ ਜਾਂਦਾ, ਪਚਵੰਜਾ ਸੌ ਦਾ ਗੀਜ਼ਰ ਦਿੰਨੇ ਆ ਜੀ, ਦੋ ਸਾਲ ਦੀ ਗਾਰੰਟੀ ਆ।
ਠੀਕ ਹੈ ਜੀ, ਪੱਚੀ ਲੀਟਰ ਵਾਲਾ।
ਹਾਂਜੀ ਹਾਂ, ਇਹ 'ਚ ਦੋ ਹਜ਼ਾਰ ਕੱਟ ਕੇ ਸਿਰਫ ਆਪਾਂ ਨੂੰ ਪੈਂਤੀ ਸੌ ਰੁਪਏ ਦੇਣਾ ਪਊਗਾ ਜੀ।
ਠੀਕ ਹੈ ਜੀ। ਲੈ ਵੀ ਗੀਜ਼ਰ ਪੈਂਤੀ ਸੌ ਚ ਪੱਚੀ ਲੀਟਰ ਵਾਲਾ ਬਹੁਤ ਸਸਤਾ ਹੈਗਾ ਜੀ। ਆਹ ਐਲ ਈ ਡੀ ਪੈਨਲ ਕਿੰਨੇ ਦੇ ਦੇਵੋਗੇ ਜੀ?
ਐਲ ਈ ਡੀ ਪੈਨਲ ਤਾਂ ਆਪਾਂ ਫ੍ਰੀ ਦੇਵਾਂਗੇ ਜੀ।
ਫ੍ਰੀ ਜੀ?
ਹਾਂਜੀ ਹਾਂ, ਹਾਂਜੀ ਹਾਂ, ਐਲ ਈ ਡੀ ਦੇ ਨਾਲ ਇਹ ਬਿਲਕੁਲ ਫ੍ਰੀ ਮਿਲੂ ਆਪਾਂ ਨੂੰ।
ਪੱਕੀ ਗੱਲ ਹੈ ਜੀ? ਇੱਕ ਮੇਰੇ ਕੋਲ ਭੇਜ ਦਿਓ ਜੀ ਫਿਰ, ਹਨਾ ਜੀ।
ਭੇਜ ਦਿੰਨੇ ਆ ਜੀ। ਇਹ ਪੰਦਰਾਂ ਹਜ਼ਾਰ ਦੀ ਐਲ ਈ ਡੀ ਮਿਲੂ ਆਪਾਂ ਨੂੰ ਜੀ, ਬੱਤੀ ਇੰਚੀ, ਇਹਦੇ ਨਾਲ ਆ ਸਾਰਾ ਫ੍ਰੀ ਹੈ ਜੀ।
ਠੀਕ ਹੈ, ਓਕੇ ਜੀ। ਠੀਕ ਹੈ ਜੀ।
ਜਿਹੜਾ ਵੀਡੀਓ ਦੇਖ ਕੇ ਤੁਹਾਡੀ ਸ਼ੇਅਰ ਕਰਕੇ ਉਹਨੂੰ ਨਾਲ ਗਿਆਰਾਂ ਸੌ ਦੀ ਪ੍ਰੈਸ ਵੀ ਨਾਲ ਦੇਵਾਂਗੇ।
ਨਾਲ ਪ੍ਰੈਸ ਵੀ ਫ੍ਰੀ ਦੇਵੋਗੇ? ਪ੍ਰੈਸ ਵੀ ਪੂਰੀ ਹੈਵੀ ਹੈ ਦੋਸਤੋ।
ਹਾਂਜੀ ਹਾਂ,
ਗੱਲ ਇਹ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੀ ਆ ਤਰਤਾਲੀ ਇੰਚ ਹੈ ਇਹਦੇ ਨਾਲ ਜੀ, ਇਹਦਾ ਕੀ ਹਿਸਾਬ?
ਤਰਤਾਲੀ ਇੰਚੀ ਵੀਹ ਹਜ਼ਾਰ ਦੀ ਦੇਵਾਂਗੇ ਜੀ।
ਓਕੇ ਜੀ, ਇਹ
ਹਾਂਜੀ ਹਾਂ, ਇਹਦੇ ਵਿੱਚ ਆਪਾਂ ਨੂੰ ਨਾਲ ਉਵੇਂ ਹੀ ਕੈਬਨ ਫ੍ਰੀ ਹੈ ਜੀ, ਨਾਲ ਪ੍ਰੈਸ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਜਿਹੜਾ ਉਹਨੂੰ ਜ਼ਰੂਰ ਦੇਵਾਂਗੇ ਜੀ।
ਓਕੇ ਜੀ। ਇੱਧਰ ਫਰਿੱਜਾਂ ਦੇ ਵੀ ਹੈਗਾ ਕੋਈ ਕੱਟ ਕਟਾਈ ਵਾਲੀ ਸਕੀਮ ਜੀ?
ਹਾਂਜੀ ਹਾਂ, ਫਰਿੱਜ ਸੋਲਾਂ ਹਜ਼ਾਰ ਦੀ ਹੈ ਜੀ। ਆ ਦੇਖੋ ਵਧੀਆ ਵੋਲਟਾਸ ਦੀ, ਦਸ ਸਾਲ ਦੀ ਗਾਰੰਟੀ ਹੈ ਜੀ, ਪੰਜ ਹਜ਼ਾਰ ਦੀ ਪੁਰਾਣੀ ਕੱਟੀ ਜਾਊ।
ਠੀਕ ਹੈ ਜੀ। ਗਿਆਰਾਂ ਹਜ਼ਾਰ ਦੀ ਇਹ ਲੈ ਜਾਓ।
ਹਾਂਜੀ, ਜੇ ਫਰਿੱਜ ਹੈ ਨਹੀਂ ਤੁਸੀਂ ਵਾਸ਼ਿੰਗ ਮਸ਼ੀਨ ਦੇ ਦਿਓ, ਉਹਦੇ ਨਾਲ ਆਪਾਂ ਨੂੰ ਕੂਲਰ ਦੇ ਦਿਓ, ਅਲਮਾਰੀ ਦੇ ਦਿਓ, ਪੇਟੀ ਦੇ ਦਿਓ।
ਹੂੰ, ਹਰ ਇੱਕ ਚੀਜ਼ ਕੱਟ ਲਓਗੇ।
ਹਾਂਜੀ ਹਾਂ, ਜੇ ਟੈਲੀਵਿਜ਼ਨ ਦੇਵੋਗੇ ਤੁਹਾਡਾ ਪੰਜ ਦਾ ਹੀ ਕੱਟਿਆ ਜਾਊਗਾ।
ਠੀਕ ਹੈ ਜੀ, ਓਕੇ ਜੀ, ਓਕੇ।
ਹੋਰ ਜਿਹੜੀ ਚੀਜ਼ ਮਰਜ਼ੀ ਤੁਸੀਂ ਦੇ ਕੇ।
ਹੂੰ, ਪੰਜ,
ਹਾਂਜੀ ਹਾਂ, ਪੰਜ ਹਜ਼ਾਰ ਦੀ ਫਰਿੱਜ ਕੱਟੀ ਜਾਊ ਜੀ ਆਪਣੀ।
ਠੀਕ ਹੈ ਜੀ। ਸਰਦਾਰ ਸਾਹਿਬ, ਮੈਂ ਦਰਸ਼ਕਾਂ ਨੂੰ ਦੱਸਿਆ ਵੀ ਤੁਸੀਂ ਫਰਨੀਚਰ ਜਿਹੜਾ ਦਾਜ ਦਾ ਸਮਾਨ ਆ ਕੰਬੋ ਪੈਕ ਰੱਖਿਆ ਹੋਇਆ, ਉਹਦੀ ਜਾਣਕਾਰੀ ਤੁਸੀਂ ਦਿਓ।
ਹਾਂਜੀ,
ਮੈਂ ਉਹਦੀ ਪ੍ਰੋਪਰ ਨਹੀਂ ਦੇ ਸਕਦਾ ਜਿੰਨੀ ਤੁਸੀਂ ਦੇ ਸਕਦੇ ਹੋ।
ਉਹਦੇ ਅਸੀਂ ਤਿੰਨ ਰੱਖੇ ਹੋਏ ਨੇ ਕੰਬੋ ਪੈਕ। ਇੱਕ ਤਾਂ ਇਕਵੰਜਾ ਹਜ਼ਾਰ ਦੇ ਵਿੱਚ ਹੈ ਜੀ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਇੱਕ ਆਪਾਂ ਇਕਹੱਤਰ ਹਜ਼ਾਰ ਰੁਪਏ ਦਾ ਐਤਕੀ ਨਵੇਂ ਸਾਲ ਤੇ ਸ਼ੁਰੂ ਕੀਤਾ ਜੀ। ਇਹ 'ਚ ਬਹੁਤ ਵਧੀਆ ਵਧੀਆ ਆਈਟਮਾਂ ਨੇ।
ਅੱਛਾ, ਸਮਾਨ ਵਧਾਤਾ ਜੀ ਇਹ 'ਚ।
ਹਾਂਜੀ, ਇਹ ਸਮਾਨ ਵੀ ਵਧਾਤਾ ਤੇ ਡਿਲੀਵਰੀ ਸਾਰੇ ਪੰਜਾਬ ਦੀ ਆਪਣੀ ਫ੍ਰੀ ਹੈ ਜੀ, ਜਿੱਥੇ ਮਰਜ਼ੀ ਕੋਈ ਮੰਗਾਵੇ।
ਓਕੇ ਜੀ।
ਹਾਂਜੀ ਹਾਂ,
ਮਾੜਾ ਜਿਹਾ ਚਾਨਣਾ ਜਿਹਾ ਪਾ ਦਿਓ ਜੀ, ਕੀ ਕੁਛ ਆ ਜਿਹੜਾ ਇਕਵੰਜਾ ਹਜ਼ਾਰ ਆ ਉਹਦੇ ਵਿੱਚ ਕੀ ਕੀ?
ਇਕਵੰਜਾ ਹਜ਼ਾਰ ਦੇ ਵਿੱਚ ਗਿਆਰਾਂ ਚੀਜ਼ਾਂ ਨੇ ਆਪਣੇ ਕੋਲ। ਇੱਕ ਤਾਂ ਬਾਕਸ ਬੈੱਡ ਨੇ, ਨਾਲ ਗੱਦੇ ਆ, ਨਾਲ ਸੋਫਾ ਪੰਜ ਸੀਟ ਵਾਲਾ ਜੀ, ਨਾਲ ਉਹਦੇ ਟੇਬਲ ਆ ਜੀ, ਵੱਡੀ ਅਲਮਾਰੀ ਆ ਪੰਜ ਸੱਤ ਦੀ, ਵੱਡਾ ਹੀ ਕੂਲਰ ਆ ਜਿਹੜਾ ਤੁਹਾਨੂੰ ਦਿਖਾਇਆ ਪੰਦਰਾਂ ਹਜ਼ਾਰ ਵਾਲਾ, ਨਾਲ ਪ੍ਰੈਸ ਟੇਬਲ ਆ ਜੀ, ਨਾਲ ਚਾਰ ਭਾਂਡੇ ਨੇ, ਛੋਟੀਆਂ ਆਈਟਮਾਂ ਨੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ।
ਟੋਟਲ ਗਿਆਰਾਂ ਆਈਟਮਾਂ ਨੇ, ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ ਹੈ ਜੀ।
ਲਓ ਵੀ ਮਿੱਤਰੋ, ਗੱਲ ਇਹ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਪੰਜਾਬ ਦੀ ਡਿਲੀਵਰੀ ਤੁਹਾਡੀ ਸਾਰੇ ਪੰਜਾਬ ਦੀ ਫ੍ਰੀ ਹੈਗੀ।
ਇਸੇ ਤਰ੍ਹਾਂ ਬੈੱਡ ਅਲਮਾਰੀਆਂ ਦੇਖ ਲਓ, ਆਜੋ ਜੀ।
ਹਾਂਜੀ,
ਅਲਮਾਰੀ ਵੀ ਆਪਣੀ ਪੁਰਾਣੀ ਪੰਜ ਹਜ਼ਾਰ ਦੀ ਕੱਟੀ ਜਾਊ, ਜਿਹੜੀ ਮਰਜ਼ੀ ਦੇ ਦਿਓ ਸਾਨੂੰ, ਲੋਹੇ ਦੀ ਦੇ ਦਿਓ ਤੁਸੀਂ, ਦੂਜੀ ਪੇਟੀ ਦੇ ਦਿਓ।
ਠੀਕ ਹੈ ਜੀ। ਲੱਕ ਠੀਕ ਹੈ, ਲੱਕੜੀ ਦੇ ਦਿਓ ਹੈ ਜੀ।
ਹਾਂਜੀ ਹਾਂ, ਇਹ 'ਚ ਵੀ ਆਪਣੇ ਕੋਲ ਪੰਜਾਹ ਡਿਜ਼ਾਈਨ ਆਏ ਨੇ ਅਲਮਾਰੀਆਂ ਦੇ ਜੀ।
ਅੱਛਾ ਜੀ,
ਹਾਂਜੀ ਹਾਂ, ਅਲਮਾਰੀ ਲੱਕੜ ਦੀ ਲਓ, ਲੋਹੇ ਦੀ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲਓ ਜੀ।
ਠੀਕ। ਸੋਹਣੇ ਵੀ ਬਹੁਤ ਨੇੜੇ ਆ ਹਨਾ ਇਹ।
ਹਾਂਜੀ, ਸਾਰੇ ਕੱਪ ਬੋਰਡ ਵਾਲੇ ਡਿਜ਼ਾਈਨ ਨੇ ਜੀ। ਪੰਜ ਹਜ਼ਾਰ ਦੀ ਪੁਰਾਣੀ ਕੱਟੀ ਜਾਊ ਆਪਣੀ, ਜਿਹੋ ਜਿਹੀ ਮਰਜ਼ੀ ਦੇ ਦਿਓ ਤੁਸੀਂ ਸਾਨੂੰ।
ਓਕੇ ਜੀ।
ਹਾਂਜੀ ਹਾਂ,
ਤੇ ਨਵੀਂ ਆ ਹੁਣ ਇਹਦੀ ਗੱਲ ਕਰ ਲਈ ਆਪਾਂ ਸਾਰੀਆਂ ਦਾ, ਚਲੋ ਰੇਟ ਵੱਖੋ ਵੱਖਰੇ ਹੋਣਗੇ ਜੀ।
ਹਾਂਜੀ ਇਹ ਸੱਤ ਪੰਜ ਦੀ।
ਇਹ ਇੱਥੇ ਸ਼ੁਰੂ ਇੱਥੇ ਆ ਗਏ ਹਨਾ ਜੀ।
ਹਾਂਜੀ ਹੈ, ਹਾਂਜੀ ਹਾਂ, ਪੰਜ ਫੁੱਟ ਹੈ ਜੀ ਚੌੜੀ।
ਇਹ ਰੇਟ ਕੀ ਰੇਟ ਪਊ ਜੀ?
ਇਹ ਪੰਦਰਾਂ ਹਜ਼ਾਰ ਦੀ ਹੈ ਜੀ।
ਠੀਕ ਹੈ ਜੀ,
ਇਹਦੇ ਨਾਲ ਪੰਜ ਹਜ਼ਾਰ ਦੀ ਆਪਣੀ ਪੁਰਾਣੀ ਕੱਟੀ ਜਾਊ, ਦਸ ਹਜ਼ਾਰ ਹੀ ਦੇਣਾ ਪਊ ਆਪਾਂ ਨੂੰ।
ਠੀਕ ਹੈ ਜੀ। ਲਓ ਦਸ ਹਜ਼ਾਰ ਦੇ ਵਿੱਚ ਐਡੀ ਵੱਡੀ ਅਲਮਾਰੀ ਮਿਲੂ ਮਿੱਤਰੋ।
ਹਾਂਜੀ
ਲਓ ਜੀ, ਆਪਾਂ ਕਰੋੜਾਂ ਦੀ ਕੋਠੀ ਦੇ ਵਿੱਚ ਆਹ ਚੀਜ਼ਾਂ ਲਾਜ਼ਮੀ ਹੁੰਦੀਆਂ ਨੇ, ਹਨਾ ਜੀ ਸਰਦਾਰ ਜੀ?
ਹਾਂਜੀ ਹਾਂਜੀ
ਦੇਖੋ ਕਿੰਨੀ ਘੈਂਟ ਚੀਜ਼ ਆ, ਮੀਨਾਕਾਰੀ ਕੀਤੀ ਹੋਈ ਆ। ਪੁਰਾਣੇ ਰਾਜੇ ਮਹਾਰਾਜਿਆਂ ਦੇ ਮਹਿਲਾਂ ਦੇ ਵਿੱਚ ਇਹ ਬੈੱਡ ਹੁੰਦੇ ਸੀਗੇ। ਸਰਦਾਰ ਸਾਹਿਬ, ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਪਿੱਤਲੇ ਬਹੁਤ ਲੱਗਿਆ ਪਿਆ, ਹਨਾ ਜੀ?
ਹਾਂਜੀ, ਆ ਸਾਰੀ ਪਿੱਤਲ ਦੀ ਮੀਨਾਕਾਰੀ ਹੈ।
ਕਾਫੀ ਮਹਿੰਗਾ ਹੋਊਗਾ ਜੀ
ਟਾਹਲੀ ਦਾ ਜੀ ਇਹ ਪੰਜਾਹ ਹਜ਼ਾਰ ਰੁਪਏ ਦਾ ਪੈਂਦਾ ਜੀ ਇਹ।
ਇਹ ਜੀ?
ਹਾਂਜੀ ਹਾਂ।
ਪੱਕੀ ਗੱਲ ਆ ਜੀ?
ਹਾਂਜੀ ਹਾਂ।
ਮੈਂ ਸੱਚ ਪੁੱਛੋ, ਮੈਂ ਡੇਢ ਲੱਖ ਰੁਪਏ ਦਾ ਐਸਟੀਮੇਟ ਲਾਇਆ ਹੋਇਆ ਸੀਗਾ।
ਹਾਂਜੀ ਹਾਂਜੀ, ਇਹ ਸਾਰਾ ਟਾਹਲੀ ਵਾਲਾ ਹੀ ਨੇ ਜੀ, ਇਹ ਪੰਜਾਹ ਦਾ ਪੈਂਦਾ, ਪੰਜਾਹ ਹਜ਼ਾਰ ਦਾ ਜੀ।
ਇੱਧਰ ਆ ਪਿਆ ਜੀ, ਇਹ ਵੀ ਟਾਹਲੀ ਦਾ ਜੀ? ਇੱਧਰ ਡਰੈਸਿੰਗ ਟੇਬਲ ਜ਼ਰੂਰ ਦਿਖਾ ਦਿਓ ਜੀ। ਆਹ ਦੇਖੋ ਕਿੰਨੀ ਘੈਂਟ ਚੀਜ਼ ਆ, ਐਨ ਅੱਖਾਂ ਨੂੰ ਖਿੱਚਦੀ ਆਪਦੇ ਵੱਲ, ਸਪੈਸ਼ਲ ਨਿਗਾਹ ਜਾਂਦੀ ਆ ਤੁਰੇ ਜਾਂਦੇ ਬੰਦੇ ਦੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਦੇਖੋ ਦਰਸ਼ਕੋ, ਗੱਲ ਇਹ ਆ ਵੀ ਸਾਰਿਆਂ ਦੇ ਰੇਟ ਦੱਸਣੇ ਬਹੁਤ ਔਖੇ ਨੇ।
ਹਾਂਜੀ।
ਬਾਕੀ ਜਦੋਂ ਆਹ ਚੀਜ਼ਾਂ ਆਪਾਂ ਖਰੀਦਣੀਆਂ ਹੁੰਦੀਆਂ ਨੇ ਨਾ, ਫਿਰ ਰੇਟ ਨਹੀਂ ਬੰਦਾ ਪੁੱਛਦਾ ਹੁੰਦਾ, ਫਿਰ ਤਾਂ ਸੋਹਣੀ ਪੁੱਛਦਾ ਹੁੰਦਾ ਵੀ ਕਿਹੜੀ ਜਚੂਗੀ ਆ ਕੇ। ਉਹ ਦੇਖੋ ਪਿੱਛੇ dining dressing table, sorry, ਕਿੰਨਾ ਪਿੱਤਲ ਜੜਿਆ ਪਿਆ ਹੈਗਾ,
ਡਾਈਨਿੰਗ ਹੈ ਜੀ, dressing table. ਹਾਂਜੀ, ਆਹ ਦੇਖੋ ਜੀ ਮਹਾਰਾਜ, ਆ ਸੋਫਾ ਜੀ ਇਹ।
ਪੂਰੀ ਰੋਇਲ ਲੁੱਕ ਆ ਨਾ।
ਹਾਂਜੀ, ਇਹ ਲੋਕ ਜੀ ਲੱਖਾਂ 'ਚ ਦਿੰਦੇ, ਆਪਾਂ ਇਹ ਹਜ਼ਾਰਾਂ 'ਚ ਹੀ ਦਿੰਦੇ ਆ ਜੀ।
ਅੱਛਾ ਜੀ, ਹਜ਼ਾਰਾਂ ਲੱਖਾਂ ਵਾਲਾ ਤੁਸੀਂ ਹਜ਼ਾਰਾਂ 'ਚ ਦਿਓਗੇ?
ਹਾਂਜੀ ਹਾਂ। ਹਾਂਜੀ, ਇਹਦੇ ਨਾਲ ਟੇਬਲ ਆ ਜੀ, ਇਹਦੇ ਨਾਲ ਸਾਰਾ ਸੈੱਟ ਮਿਲੂਗਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, ਪਚਾਨਵੇਂ ਹਜ਼ਾਰ ਰੁਪਏ ਦਾ ਜੀ ਇਹ।
ਇਹ ਜੀ
ਹਾਂਜੀ ਹਾਂ, ਸਾਰਾ ਲੱਕੜ ਦਾ ਤਿਆਰ ਹੋਇਆ ਹੋਇਆ ਜੀ।
ਵੈਸੇ ਬਾਈ ਮੈਂ ਸੁਣਿਆ ਹੋਇਆ ਹੈਗਾ, ਇੱਕ ਦੋ ਥਾਂ ਤੇ ਦੇਖਿਆ ਹੈਗਾ, ਕਈ ਵੀਰ ਕਹਿੰਦੇ ਨੇ ਬਾਈ ਚਾਰ ਚਾਰ ਲੱਖ ਦੇ, ਪੰਜ ਪੰਜ ਲੱਖ ਦੇ ਲਿਆਂਦੇ ਹੋਏ ਨੇ ਸੇਮ ਚੀਜ਼।
ਹਾਂਜੀ,
ਬਾਈ ਲੁੱਕ ਪੈਂਦੀ ਆ ਚੀਜ਼ ਦੀ, ਜਮਾਂ ਹੀ ਰੋਇਲ ਲੁੱਕ ਆ। ਹਾ ਹਾ ਚੇਅਰ ਲਓ ਜੀ।
ਆਹ ਸਾਰੇ ਤਰ੍ਹਾਂ ਦੇ ਡਾਈਨਿੰਗ ਆ ਜੀ। ਆ ਦੇਖੋ, ਅੱਜ ਕੱਲ੍ਹ ਮਾਰਬਲ ਵਾਲੇ ਡਾਈਨਿੰਗ ਚੱਲਦੇ ਨੇ, ਇੱਥੇ ਮਾਰਬਲ ਲਾਇਆ ਹੋਇਆ ਜੀ ਸਾਰਾ ਜਿਹੜਾ ਪੱਥਰ ਆਪਾਂ।
ਹੂੰ ਅੱਛਾ ਜੀ, ਪੱਥਰ ਦੇਖ ਲਓ ਤੇ ਚੇਅਰ ਦੇਖ ਲਓ ਨਾਲ।
ਹਾਂਜੀ ਹਾਂ। ਹਾਂਜੀ ਹਾਂ, ਇਹ 'ਚ ਵੀ ਪੰਜਾਹ ਡਿਜ਼ਾਈਨ ਆ ਜੀ ਆਪਣੇ ਕੋਲੇ, ਜਿਹੋ ਜਿਹਾ ਤੁਸੀਂ ਰੰਗ ਡਿਜ਼ਾਈਨ ਕਹੋਗੇ ਉਹੋ ਜਿਹਾ ਤਿਆਰ ਹੋ ਜੂ ਜੀ।
ਠੀਕ ਹੈ ਜੀ। ਹੂੰ ਇੱਧਰਲਾ ਬੈੱਡ ਦੇਖੋ ਜੀ।
ਹਾਂਜੀ
ਮੈਂ ਕਹਿਣਾ ਜੀ ਇੱਥੇ ਆ ਕੇ ਬੰਦਾ ਹੋਸ਼ ਭੁੱਲਦੇ ਨੇ, ਬੰਦਾ ਉਲਝ ਜਾਂਦਾ ਵੀ ਯਾਰ ਜੇ ਲੈ ਕੇ ਜਾਣਾ ਤਾਂ ਕਿਹੜਾ ਲੈ ਕੇ ਜਾਈਏ।
ਹਾਂਜੀ ਹਾਂ।
ਸਾਰਾ ਇੱਕ ਤੋਂ ਇੱਕ ਪਰਲੇ ਪਾਰ ਦੀਆਂ ਗੱਲਾਂ ਨੇ। ਅੱਛਾ, ਆਹ ਬੈੱਡ ਦੇ ਲਵੇ ਬਹਿ ਕੇ ਐਦਾਂ ਸ਼ੂਹ ਸ਼ਾਹ ਪਾਉਣ ਨੂੰ ਹੋਰ, ਹਨਾ ਜੀ?
ਹਾਂਜੀ ਹਾਂਜੀ, ਆਹ ਦੇਖੋ, ਇਹ ਖੁੱਲ ਜਾਂਦਾ ਜੀ, ਇਹਦੇ 'ਚ ਰੱਖ ਦਿਓ ਉਹਦਾ ਸਮਾਨ ਪੱਤਾ ਜਿਹੜਾ ਰੱਖਣਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦਾ ਬਹੁਤ ਰਿਵਾਜ ਹੈ ਜੀ ਅੱਜ ਕੱਲ੍ਹ, ਜਿਹੜਾ ਕਲਰ ਕਹੋਗੇ ਉਹ ਤਿਆਰ ਕਰਾ ਦਿਆਂਗੇ।
ਅੱਛਾ ਜੀ, ਕਲਰ ਵੀ ਜਿਹੜਾ ਮਰਜੀ।
ਹਾਂਜੀ ਹਾਂ।
ਹੁਣ ਇੱਧਰਲੇ ਪਾਸੇ ਇੱਕ ਹੋਰ ਚੀਜ਼ ਪਈ ਆ ਜੀ, ਆਹ
ਹਾਂਜੀ ਹਾਂ, ਜਿਹੜਾ ਆ ਜਾਓ ਇੱਧਰ ਸੋਫੇ ਆ ਜੀ। ਆ ਮਹਾਰਾਜ, ਆ ਸੋਫਾ ਦੇਖੋ ਕਿੰਨਾ ਵਧੀਆ ਜੀ।
ਆਹ ਲਓ ਜੀ, ਐਂ ਬਾਈ ਟੈਂ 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 ਭਾਈ ਦੇਖ ਲੁੱਕ ਪੈਂਦੀ ਹਨਾ।
ਹਾਂਜੀ,
ਪਿੱਛੇ ਤੁਹਾਡੇ ਆਹ ਕਲਰ ਬੜੇ ਸੋਹਣੇ ਨੇ, ਰੰਗ ਵੀ ਕਿੱਥੋਂ ਲਿਆਏ ਹੋ ਜੀ ਕੱਢ ਕੱਢ ਕੇ?
ਇਹ ਪੰਜਾਹ ਹਜ਼ਾਰ ਰੁਪਏ ਦਾ ਜੀ। ਦੋ ਚੀਜ਼ਾਂ ਪੁਰਾਣੀਆਂ ਕੱਟੀਆਂ ਜਾਂਦੀਆਂ ਜੀ ਇਹ 'ਚ, ਪੰਜ ਪੰਜ ਹਜ਼ਾਰ ਦੀਆਂ ਦੋ ਚੀਜ਼ਾਂ ਕੱਟ ਕੇ ਸਾਰੇ ਚਾਲੀ ਹਜ਼ਾਰ ਦੇਣਾ ਪੈਂਦਾ ਮਹਾਰਾਜ।
ਹਾਂ,
ਸੋਫੇ ਦੇ ਨਾਲ ਇੱਥੇ ਸੈਟੀ ਵੀ ਆ।
ਆ ਵੀ ਨਾਲ ਹੀ ਹੈ ਜੀ, ਇਹ ਵੀ ਨਾਲ ਨੇ ਜੀ।
ਹਾਂਜੀ, ਆ ਵੱਡੀਆਂ ਕੁਰਸੀਆਂ ਵੀ ਨਾਲ ਨੇ ਜੀ। ਹਾਂਜੀ ਹਾਂ।
ਕਮਾਲ ਹੈ ਜੀ। ਆਹ ਦਿਖਾ ਦਿਓ ਇੱਕ ਵਾਰੀ, ਆਹ ਵੀ ਚਾਲੀ ਹਜ਼ਾਰ ਚ ਇੱਕ ਸੇਟੀ ਆਊਗੀ ਇੱਥੇ ਜੀ, ਇੰਨਾ ਕੁਛ।
ਹਾਂਜੀ,
ਤੇ ਆਹ ਵੱਡਾ ਸਾਰਾ ਬੈੱਡ ਜਾਏ ਕਿੰਨੇ ਕੁ ਦਾ ਜੀ?
ਇਹ ਵੀ ਉਹਨੇ ਦਾ ਹੀ ਹੈ ਜੀ, ਇਹ ਪੰਜਾਹ ਵਾਲਾ ਹੀ ਹੈ ਜੀ। ਇਹ ਸਾਰੀ ਇਹ ਪੰਜਾਹ ਵਾਲੇ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਇਹ 'ਚ ਦਸ ਦਾ ਆਪਣਾ ਪੁਰਾਣਾ ਸਮਾਨ ਕੱਟਿਆ ਜਾਂਦਾ, ਜਿਹੜਾ ਕੁਛ ਮਰਜ਼ੀ ਦੇ ਦਿਓ, ਭਾਵੇਂ ਟੈਲੀਵਿਜ਼ਨ ਦੇ ਦਿਓ, ਭਾਵੇਂ ਕੋਈ ਤੁਸੀਂ ਨਾਲ ਪੀੜ੍ਹਾ ਦੇ ਦਿਓ।
ਮਤਲਬ ਪੰਜਾਬੀ। ਹੂੰ ਹੂੰ
ਦੋ ਚੀਜ਼ਾਂ ਕੱਟ ਕੇ ਆਪਾਂ ਨੂੰ ਚਾਲੀ ਹਜ਼ਾਰ ਰੁਪਏ ਦੇਣਾ ਪੈਣਾ।
ਦਸ ਹਜ਼ਾਰ ਲੈਸ ਹੈਗਾ ਸਿੱਧਮ ਸਿੱਧਾ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਇੱਕ ਨੌ ਸੀਟ ਵਾਲਾ ਆਇਆ ਸਾਡਾ, ਸਾਰਿਆਂ ਨਾਲੋਂ ਜ਼ਿਆਦਾ ਇਹ ਚੱਲ ਰਿਹਾ ਜੀ।
ਇੱਧਰ ਵੀ ਪਏ ਨੇ ਜੀ। ਠੀਕ ਹੈ ਜੀ।
ਇਹ ਸਿਰਫ ਪੈਂਤੀ ਹਜ਼ਾਰ ਰੁਪਏ ਦਾ।
ਅੱਛਾ ਜੀ, ਠੀਕ ਹੈ ਜੀ।
ਨੌ ਸੀਟਾਂ ਜੀ ਇਹਦੀਆਂ। ਹਾਂ, ਇਹਦੇ ਨਾਲ ਦਸ ਹਜ਼ਾਰ ਕੱਟ ਕੇ ਸਿਰਫ ਆਪਾਂ ਨੂੰ ਪੱਚੀ ਹਜ਼ਾਰ ਰੁਪਈਆ ਦੇਣਾ ਪੈਂਦਾ।
ਪੱਚੀ ਚ ਪੈ ਜੂਗਾ ਇਹ, ਹੈ ਜੀ।
ਹਾਂਜੀ ਹਾਂ।
ਵਾਹ ਜੀ, ਕਿਆ ਬਾਤਾਂ ਨੇ, ਸੋਹਣੀਆਂ ਚੀਜ਼ਾਂ ਪਈਆਂ ਨੇ ਇੱਕ ਤੋਂ ਇੱਕ। ਆਹ ਲੈਦਰ ਲੱਗਦੀ ਹੈ ਹਨਾ ਜੀ?
ਹਾਂਜੀ, ਇਹ ਸਾਰੇ ਲੈਦਰ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਦੇਖੋ ਕਮਾਲ ਦੀ ਚੀਜ਼ ਹੈ ਜੀ, ਸਾਰੀਆਂ ਦੇ ਰੇਟ ਨਹੀਂ ਅਸੀਂ ਪੁੱਛਦੇ, ਸਸਪੈਂਸ ਰੱਖਾਂਗੇ, ਸਰਪ੍ਰਾਈਜ਼ ਰੱਖਾਂਗੇ ਤੁਹਾਡੇ ਵਾਸਤੇ, ਕਿਉਂਕਿ ਜਦੋਂ ਆਉਂਗੇ ਨਾ ਤੁਹਾਨੂੰ ਸ਼ਾਇਦ ਹੋਰ ਨਵੀਂ ਚੀਜ਼ ਮਿਲ ਜੇ, ਫੇਰ ਉਲਝ ਜਾਓਗੇ ਵੀ ਯਾਰ ਉਹਦਾ ਰੇਟ।
ਬਾਕੀ ਜਿਹੋ ਜਿਹਾ ਕਲਰ ਅਗਲਾ ਕਹੂ ਉਹੋ ਜਿਹਾ ਤਿਆਰ ਕਰਾ ਕੇ ਦਿੰਨੇ ਆ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ।
ਲੈ ਵੀ ਮਿੱਤਰੋ, ਸਵਾਦ ਵਾਲੀ ਗੱਲ ਆ, ਸਵਾਦ ਆਈ ਹੋਈ ਜਾਂਦਾ ਗਾ ਦੇਖ ਦੇਖ ਕੇ। ਹੁਣ ਮੈਂ ਇਹਨੂੰ ਬਿਆਨ ਨਹੀਂ ਕਰ ਸਕਦਾ। ਸਰਦਾਰ ਜੀ ਦਾ ਧੰਨਵਾਦ ਕਰਦਾ ਜਿਹੜਾ ਇੰਨੇ ਘੈਂਟ ਏਰੀਏ 'ਚ, ਜਿਵੇਂ ਕਹਿੰਦੇ ਸਵਰਗ 'ਚ ਲੈ ਆਏ ਤੁਸੀਂ ਜੀ।
ਠੀਕ ਆ, ਸੈਵਨ ਸੀਟਰ ਬਣਾਉਂਦੇ ਆਪਾਂ ਸੋਫਾ ਜੀ।
ਠੀਕ ਹੈ ਜੀ।
ਇਹਦਾ ਸਾਰਿਆਂ ਨਾਲੋਂ ਜ਼ਿਆਦਾ ਮੰਗ ਆਪਣੀ ਜੀ, ਪੱਚੀ ਹਜ਼ਾਰ ਰੁਪਏ ਦਾ ਸਿਰਫ ਇਹ।
ਅੱਛਾ ਜੀ। ਇਹ ਸਿਰਫ ਜੀ?
ਹਾਂਜੀ, ਇਹ ਸੈਵਨ ਸੀਟਰ ਸੋਫਾ, ਨਾਲ ਟੇਬਲ ਹੈ ਜੀ, ਨਾਲ ਹੀ ਗਲਾਸ ਦੇਵਾਂਗੇ।
ਹਾਂ, ਓਕੇ ਜੀ।
ਇਹਦੇ 'ਚ ਆਪਣਾ ਦਸ ਹਜ਼ਾਰ ਦਾ ਪੁਰਾਣਾ ਸਮਾਨ ਕੱਟ ਕੇ ਸਿਰਫ ਆਪਾਂ ਨੂੰ ਪੰਦਰਾਂ ਹਜ਼ਾਰ ਰੁਪਏ ਦੇਣਾ ਪਊ।
ਆਹਾ ਜੀ, ਇਹ ਪੰਦਰਾਂ ਦਾ।
ਹਾਂਜੀ ਹਾਂ। ਹਾਂਜੀ ਹਾਂਜੀ, ਸੈਵਨ ਸੀਟਰ ਸੋਫਾ ਜੀ।
ਸੱਚ ਸੱਚ ਜਾਣ ਜਾਣਿਓ ਜੀ, ਪਤਾ ਨਹੀਂ ਤੁਹਾਨੂੰ ਯਕੀਨ ਆਊ ਕਿ ਨਾ, ਇਹ ਮੇਰੇ ਦਿਮਾਗ 'ਚ ਹਲੇ ਤੱਕ ਇਹਦਾ ਰੇਟ ਪੈਂਤੀ ਹਜ਼ਾਰ ਖੜਾ ਗਾ।
ਹਾਂਜੀ ਹਾਂ, ਆਪਾਂ ਤਾਂ ਬਹੁਤ, ਕਿਉਂਕਿ ਆਪਾਂ ਆਪ ਤਿਆਰ ਕਰਨ ਲੱਗ ਗਏ, ਆਪਾਂ ਫੈਕਟਰੀ ਲਾ ਲਈ ਜੀ।
ਠੀਕ ਹੈ ਜੀ,
ਸੋਫੇ ਤੇ ਬੈੱਡ ਦੋ ਚੀਜ਼ਾਂ ਆਪਾਂ ਤਿਆਰ ਕਰਦੇ ਹਾਂ। ਤੁਹਾਨੂੰ ਮੈਂ ਫੈਕਟਰੀ 'ਚ ਵੀ ਗੇੜਾ ਮਰਾ ਕੇ ਲਿਆਉਣਾ।
ਠੀਕ ਹੈ ਜੀ।
ਹਾਂਜੀ ਹਾਂ।
ਆਹ ਦੇਖੋ ਜੀ ਇੱਧਰ, ਆਹ ਮੈਂ ਕਿਹਾ ਜਿੱਥੇ ਟਿਕ ਗਿਆ ਬਾਈ ਇਹੀ ਬੰਦੇ ਨੂੰ ਇੰਪ੍ਰੈਸ ਕਰ ਦੂ ਆਏ ਗਏ ਨੂੰ ਤਾਂ ਵੀ ਹਾਂ ਕੋਈ ਚੀਜ਼ ਰੱਖੀ ਹੋਈ ਆ ਬੰਦਿਆਂ ਨੇ ਡਰਾਇੰਗ ਰੂਮ ਦੇ ਵਿੱਚ।
ਹਾਂਜੀ ਹਾਂ।
ਲੈ ਵੀ ਮਿੱਤਰੋ, ਗੱਲ ਇਹ ਆ, ਬਹੁਤ ਕੁਛ ਆ ਦਿਖਾਉਣ ਵਾਲਾ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਅਸੀਂ ਬੇਨਤੀ ਕਰਦੇ ਹਾਂ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਸਰਦਾਰ ਸਾਹਿਬ, ਐਡਰੈਸ ਜ਼ਰੂਰ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ, ਬੱਸ ਸਟੈਂਡ ਕੋਲ ਸ਼ੋਰੂਮ ਆ ਜੀ ਆਪਣਾ ਸਰਦਾਰ ਹੈਂਡਲੂਮ। ਬੱਸ ਸਟੈਂਡ ਤੇ ਆਟੋ ਖੜਾ ਹੁੰਦਾ ਆਪਣਾ ਜੀ, ਉਹ ਲੈ ਕੇ ਆਂਦਾ, ਫ੍ਰੀ ਫ੍ਰੀ ਛੱਡ ਕੇ ਆਂਦਾ ਜੀ।
ਬਰਨਾ ਹੂੰ ਸਿਰਫ ਦਸ ਕਦਮ ਤੇ ਹੀ ਆਉਣਾ ਗਾ ਜੀ, ਫ੍ਰੀ 'ਚ ਹੀ ਆਉਣਾ ਵੀ ਤੁਸੀਂ ਨੇ।
ਹਾਂਜੀ ਹਾਂ। ਹਾਂਜੀ,
ਬਾਕੀ ਪੁੱਛ ਲਿਓ ਬੱਸ ਸਟੈਂਡ ਕੋਲੇ ਬਰਨਾਲੇ ਆ ਕੇ ਸਰਦਾਰ ਹੈਂਡਲੂਮ।
ਆਹ ਕੁਰਸੀ ਦੇਖੋ ਜੀ, ਇਹ ਸਾਰਿਆਂ ਨਾਲੋਂ ਜ਼ਿਆਦਾ ਅੱਜ ਕੱਲ੍ਹ ਇਹਦਾ ਰਿਵਾਜ ਹੈ ਜੀ। ਬਹੁਤ ਵਧੀਆ, ਜਿਵੇਂ ਕੋਠੀਆਂ 'ਚ ਪਈਆਂ ਹੁੰਦੀਆਂ ਨੇ, ਇਹ ਵੀ ਆਪਾਂ ਤਿਆਰ ਕਰਾ ਕੇ ਦਿੰਦੇ ਹਾਂ।
ਠੀਕ ਹੈ ਜੀ। ਹਾਂ ਜੀ, ਬਾਕੀ ਆਰਾਮ ਕਰਨ ਲਈ ਵੱਖਰੀ ਚੀਜ਼ ਆ ਨਾ ਇਹ।
ਹਾਂਜੀ ਹਾਂਜੀ,
ਲੈ ਵੀ ਧੰਨਵਾਦ ਸਰਦਾਰ ਸਾਹਿਬ, ਕੀਮਤੀ ਸਮਾਂ ਦਿੱਤਾ ਤੁਸੀਂ ਨੇ।
ਧੰਨਵਾਦ।
ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ, ਕੀਮਤੀ ਸਮਾਂ ਵੀ ਦਿੰਦੇ ਹੋ, ਤੇ ਇਦਾਂ ਹੀ ਪਿਆਰ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।